ਹਾਂਜੀ ਦੋਸਤੋ, ਕੀ ਹਾਲ ਚਾਲ ਨੇ? Ralli Bakra Mandi ਤੇ ਖੜੇ ਸੀਗੇ, ਬਾਬਾ ਜੀ ਆਏ ਨੇਗੇ, ਕਰਦੇ ਗੱਲਬਾਤ।
ਠੀਕ ਹੈ ਜੀ,
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਬਾਪੂ ਜੀ?
ਠੀਕ ਠਾਕ।
ਠੀਕ ਆ ਜੀ। ਕਿੰਨੀ ਉਮਰ ਆ ਬਾਪੂ ਜੀ?
ਉਮਰ ਤਾਂ 60 ਤੋਂ ਉੱਤੇ ਹੋ ਰਹੀ ਹੈ ਜੀ।
ਠੀਕ ਆ ਜੀ। ਬੱਕਰੀ ਦਾ ਕੰਮ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਬੱਕਰੀਆਂ ਦਾ ਮੈਨੂੰ ਲੱਗਾ 15 ਸਾਲਾਂ ਨੂੰ ਹੋ ਗਏ ਘੱਟੋ ਘੱਟ।
ਠੀਕ ਆ ਜੀ। ਫਾਇਦਾ ਹੈ ਜਾਂ ਨਹੀਂ?
ਆਪਾਂ ਤੋਂ ਫਾਇਦਾ ਹੀ ਹੈ।
ਫੁੱਲ ਫਾਇਦਾ।
ਹਾਂ,
ਠੀਕ ਆ। ਕਿੰਨੇ ਨਗ ਨੇ ਅੱਜ ਜੀ?
ਮੇਰੇ ਕੋਲ 17 ਜੀ ਆਪਦੇ।
ਠੀਕ ਆ। ਅੱਜ ਕਿੰਨੇ ਕਿਲੋਮੀਟਰ ਦੂਰ ਤੁਰ ਕੇ ਆਏ ਹੋ?
ਆਪਾਂ 16 17 ਤੋਂ ਘੱਟੋ ਘੱਟ ਆ ਜੀ, 17 ਤੋਂ ਹੈਗੀ ਹੈਗੀ ਹੈ।
ਠੀਕ ਆ ਜੀ। ਲਓ ਬਾਪੂ ਜੀ, ਪਿੰਡ ਕਿਹੜਾ ਜੀ ਆਪਣਾ?
ਸੰਗਰੇੜੀ।
ਸੰਗਰੇੜੀ ਤੇ ਰੱਲੀ ਆਏ ਹੋ ਜੀ।
ਹਾਂਜੀ,
ਠੀਕ ਆ ਜੀ। ਤੁਰ ਕੇ ਆਏ ਨੇਗੇ। ਸਵੇਰੇ ਕਿੰਨੇ ਵਜੇ ਤੁਰੇ ਸੀ?
ਸਵੇਰੇ 8 ਵਜੇ ਜੀ।
8 ਵਜੇ। ਠੀਕ ਆ। ਤਕਰੀਬਨ ਉਰੇ 11 ਕੁ ਵਜੇ ਪਹੁੰਚ ਗਏ ਸੀ ਨਾ ਜੀ?
ਹਾਂ, 11:30 ਵੱਜ ਗਏ ਸੀ।
ਠੀਕ ਆ। ਲੈ ਮਿੱਤਰੋ, 4.5 ਘੰਟੇ ਵਿੱਚ ਮਤਲਬ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਦਾ ਮੁੱਲ ਹੈਗਾ ਗਾ।
ਸਾਡੇ ਕਿਵੇਂ ਲਾ ਲਓ ਜੀ ਉਹਦਾ।
ਠੀਕ ਠੀਕ ਹੈ ਜੀ। ਲੈ ਮਿੱਤਰੋ, ਬੱਕਰੀਆਂ ਦਿਖਾਉਣਗੇ ਬਾਪੂ ਜੀ ਦੇ। ਕਿੰਨੇ ਨਗ ਨੇ ਜੀ ਟੋਟਲ ਜਿਹੜੇ ਲੈ ਕੇ ਆਏ ਹੋਗੇ?
17 ਨਾਲ ਹੈ ਜੀ ਮੇਰੇ, ਬਾਕੀ ਕੁਛ ਇੰਨਾ ਕੇ ਵੀ ਹੈਗੇ ਆਪਣੇ ਇਹ ਭਾਈਆਂ ਦੇ।
ਠੀਕ ਆ, ਭਾਈਆਂ ਨਾਲ ਆਏ ਜੀ। ਠੀਕ ਹੈ ਜੀ।
ਹਾਂ
ਲੈ ਮਿੱਤਰੋ, ਰਾਹ 'ਚ ਨਾ ਬਾਪੂ ਜੀ ਕਹਿੰਦੇ ਜਿੱਥੋਂ ਸਾਹ ਦਿੰਦੀ ਸੀ ਬੱਕਰੀਆਂ ਉੱਥੇ ਬੈਠਣ ਨੂੰ ਕਹਿੰਦੀ ਸੀ ਕਹਿਣਾ।
ਹਾਂ ਹਾਂ, ਵਾਹ ਬਈ।
ਠੀਕ ਹੈ ਜੀ। ਲੈ ਮਿੱਤਰੋ, ਆਹ ਬੱਕਰੀ ਦਿਖਾਉਣਗੇ ਤੁਹਾਨੂੰ, ਦੇਖ ਸਕਦੇ ਹੋਗੇ ਚਿੱਟੀਆਂ ਅੱਖਾਂ, ਤਿੰਨ ਬੱਚੇ ਨੇ ਇਹਦੇ।
ਤਿੰਨ ਬੱਚੇ ਨੇ। ਹਾਂਜੀ
ਠੀਕ ਹੈ ਜੀ। ਕਿੰਨੇ ਦੰਦ ਆ ਬਾਪੂ ਜੀ?
ਯਾਰ, ਆਹ ਹੁਣ ਪੂਰੇ ਦੰਦ ਕਹਿ ਰਹੇ ਨੇ, ਬਾਕੀ ਆਪਾਂ ਨੂੰ ਤਾਂ ਪਤਾ ਨਹੀਂ, ਚੌਥੇ ਸੂਏ ਹੈ।
ਠੀਕ ਹੈ, ਚੌਥੇ ਸੂਏ ਹੈਗੇ, ਤਿੰਨ ਬੱਚੇ ਨੇਗੇ।
ਹਾਂ
ਇੱਕ ਤਾਂ ਇਹ ਬੱਚਾ ਬੈਠਾ, ਮਗਰ ਕੀ ਕੀ ਹੈਗੇ ਜੀ ਇਹਦੇ?
ਹਾਂ, ਇੱਕ ਇੱਕ ਦੋ ਬੱਕਰਾ, ਦੋ ਪੱਠਾਂ ਨੇ।
ਠੀਕ ਹੈ, ਇੱਕ ਬੱਕਰਾ ਦੋ ਪੱਠਾਂ ਨੇਗੀਆਂ। ਠੀਕ ਹੈ। ਲਓ ਮਿੱਤਰੋ, ਠੀਕ ਹੈ, ਠੀਕ ਹੈ।
ਬੱਕਰਾ ਦੇ ਪੱਠ ਤੋਂ ਹੀ ਸੀਗੇ ਨਾਲ ਗਈ ਹੈ, ਜਿਵੇਂ ਹੁਣ ਇਹ ਬੈਠੇ। ਇੱਕ ਕਾਲੀ ਹੈ ਜਮਾ ਸ਼ਾਹ, ਉਹਦੀ ਲੱਤ ਮਾੜਾ ਜਿਹਾ ਕਣਕ ਹੈ, ਪੱਟੀ ਲਾ ਰੱਖੀ ਹੈ।
ਸ਼ਾਹ ਕਾਲੀ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਮਿੱਤਰੋ ਦੇਖ ਸਕਦੇ ਚਿੱਟੀਆਂ ਅੱਖਾਂ ਦੇ ਵਿੱਚ ਹੈਗੇ, ਨੱਕ ਨਕੌੜਾ ਵਧੀਆ ਨਾ ਜੀ। ਚਲੋ ਮਿੱਤਰੋ, ਛੋਟੇ ਛੋਟੇ ਸਿੰਗਾਂ ਦੇ ਵਿੱਚ ਹੈਗੇ, ਕੰਨ ਕੁੰਨ ਤੁਸੀਂ ਦੇਖ ਸਕਦੇ ਹੋ ਵਧੀਆ ਹੈਗੇ। ਠੀਕ ਹੈ ਜੀ। ਤੇ ਚੈੱਕ ਕਰ ਸਕਦੇ ਹੋ। ਕੀ ਮੰਗਿਆ ਬਾਪੂ ਜੀ ਇਹਦਾ?
45,000 ਆ ਜੀ।
45,000।
ਹਾਂਜੀ,
ਠੀਕ ਹੈ ਜੀ, ਬੱਚਿਆਂ ਸਮੇਤ।
ਬੱਚਿਆਂ ਸਮੇਤ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇਹਨੂੰ ਹੋ ਗਏ ਜੀ 2 ਕੁ ਮਹੀਨੇ ਹੋਏ ਨੇ।
ਠੀਕ ਹੈ, 2 ਕੁ ਮਹੀਨੇ ਦੇ ਬੱਚੇ ਨੇ ਕਹਿਣਾ।
ਹਾਂਜੀ,
ਠੀਕ ਹੈ। ਲੈ ਮਿੱਤਰੋ ਦੇਖ ਸਕਦੇ ਹੋ। ਗੱਭਣ ਤਾਂ ਨਹੀਂ ਹੈਗੀ ਬਾਪੂ ਜੀ ਹੁਣ?
ਨਾ ਹਜੇ ਗੱਭਣ ਨਹੀਂ,
ਠੀਕ ਹੈ ਜੀ। ਲੈ ਮਿੱਤਰੋ, ਹਜੇ ਗੱਭਣ ਨਹੀਂ ਹੈਗੀ, ਦੇਖ।
ਆਪਾਂ ਝੂਠ ਨਹੀਂ ਮਾਰਦੇ।
ਠੀਕ ਹੈ, ਦੱਸ ਕੇ ਦਿਓਗੇ ਜੇ ਹੈਗੀ ਹੈ ਨਾ ਬਈ।
ਹਾਂ ਹਾਂ,
ਠੀਕ ਹੈ ਜੀ। ਤੇ ਅਗਲੀ ਬੱਕਰੀ ਜੀ ਇਹ ਫੜ ਲਈ।
ਅਗਲੀ ਬੱਚੇ ਆ ਆਪਣੀ ਲਾਲ ਆ, ਆ ਬੈਠੀ, ਅਸੀਂ ਗੱਭਣ ਹੈ।
ਠੀਕ
ਇਹ ਪੰਜਵੀਂ ਮਹੀਨੇ ਤੋਂ ਬਾਅਦ ਬਾਅਦ ਸਾਰੀਆਂ ਰਲੀਆਂ ਹੋਈਆਂ। ਆ
ਠੀਕ ਹੈ ਜੀ। ਠੀਕ ਹੈ, ਇਕੱਠੇ ਹੀ ਸੂਣਗੀਆਂ ਹੁਣ।
ਇਹ ਦੋ ਹੀ ਆ ਗਈਆਂ, ਇੱਕ ਆ ਆ ਗਈ, ਇੱਕ ਆ ਆ ਗਈ।
ਠੀਕ ਹੈ, ਆਹ ਖੜੀ ਕਰ ਲਓ ਮਾੜਾ ਜਿਹਾ ਬਾਪੂ। ਚਲੋ ਮਿੱਤਰੋ, ਨਾਲ ਨਾਲ ਤੁਹਾਨੂੰ ਦਿਖਾਉਣੇ ਆਂਗੇ।
ਹੋ ਗਈ।
ਬੱਕਰੀਆਂ ਵਧੀਆ ਨੇ, ਚੰਗੀਆਂ ਬੱਕਰੀਆਂ ਨੇਗੀਆਂ, ਦੇਖ ਸਕਦੇ ਹੋ। ਘਰ ਦੀਆਂ ਬੱਕਰੀਆਂ ਨੇ ਬਾਪੂ ਜੀ ਇਹ ਸਾਰੀਆਂ ਲਈਆਂ?
ਹਾਂ ਜੀ, ਹਾਂ ਜੀ, ਆਪਦੀਆਂ।
ਠੀਕ ਹੈ। ਲੈ ਮਿੱਤਰੋ, ਆਪਦੀ ਬੱਕਰੀਆਂ ਨੇਗੇ ਜਿੰਨੇ ਵੀ ਹੈਗੀਆਂ ਨੇਗੀਆਂ। ਸਿੰਗ ਸੁੰਗ ਇਹਦੇ ਵੀ ਦੇਖ ਸਕਦੇ ਹੋਗੇ, ਲਾਲ ਅੱਖਾਂ ਦੇ ਵਿੱਚ ਆ ਨਾ ਜੀ। ਨੱਕ ਨਕੌੜਾ ਸਾਰੀਆਂ ਬੱਕਰੀਆਂ ਦੇ ਵਧੀਆ ਨਾ ਜੀ।
ਹਾਂਜੀ,
ਠੀਕ ਹੈ ਜੀ। ਚੰਗੀਆਂ ਬੱਕਰੀਆਂ ਰੱਖੇ ਹੋਏ ਨੇਗੇ। ਤੇ ਦੁੱਧ ਕਿੰਨਾ ਕੁ ਹੋ ਜਾਂਦਾ ਬਾਪੂ ਜੀ?
ਦੁੱਧ ਜੀ ਮੈਂ ਤਾਂ ਬੱਚਿਆਂ ਨੂੰ ਚੰਗਾਉਣਾ, ਮੈਂ ਆਪ ਤਾਂ ਕੱਢਦਾ ਨਹੀਂ।
ਬੱਚਾ। ਠੀਕ ਹੈ,
ਮੈਂ ਤਾਂ ਜਿਹੜੀ ਕਿ ਹੁਣ ਮਗਰ ਬੱਚਾ ਨਹੀਂ, ਕਈ ਵਾਰੀ ਵੇਖਦੇ ਆ ਉਦੋਂ ਦਾ ਕੱਢਦਾ ਚਾਹ ਜੋਕਰਾ।
ਚਾਹ ਜੋਗਰਾ।
ਹਾਂਜੀ।
ਠੀਕ ਹੈ, ਨਾ ਹੀ ਵੇਚਦੇ ਹੋਗੇ?
ਨਾ, ਮੈਂ ਨਹੀਂ ਵੇਚਦਾ ਜੀ।
ਠੀਕ
ਮੈਂ ਤਾਂ ਆਪਦੇ ਬੱਚੇ ਪਾਲਦਾ, ਬੱਚੇ ਨਿਗਾਹ ਮਾਰ ਲਓ, ਬੈਠੇ ਨੇ ਆਪਦੇ।
ਠੀਕ ਆ, ਬੱਚੇ ਦੇਖ ਸਕਦੇ ਹੋ ਬਈ। ਇਹ ਬੱਚਾ ਦੇਖ ਸਕਦੇ ਹੋਗੇ, ਪੂਰਾ ਚੰਗਾ ਗਾ। ਠੀਕ ਹੈ ਜੀ, ਉਹ ਦੇਖ ਸਕਦੇ ਹੋਗੇ। ਤਕਰੀਬਨ ਅੱਜ ਬੱਚੇ ਕਿੰਨੇ ਨੇ ਬਾਪੂ ਜੀ ਆਪਣੇ ਕੋਲ?
ਪੰਜ ਬੱਚੇ ਆ ਜੀ।
ਪੰਜ ਬੱਚੇ ਹੈਗੇ।
ਹਾਂ, ਮੇਰੇ ਆਪਦੇ।
ਇੱਕ ਦੇ ਤਾਂ ਤਿੰਨ ਦੇ ਇਕੱਠੇ ਨੇ ਨਾ ਜੀ?
ਹਾਂ, ਇੱਕ ਕੇ ਦੋ ਐ।
ਇੱਕ ਦੇ ਦੋ ਆ ਗਏ। ਠੀਕ ਹੈ ਜੀ। ਬੱਕਰਾ ਬਾਈ ਬਾਪੂ ਜੀ?
ਬੱਕਰਾ ਆ ਬੈਠਾ ਦੇਖ ਬਿੱਟਲ ਜੀ।
ਠੀਕ ਹੈ ਜੀ, ਇਹ ਬੈਠਾ ਨਾ ਜੀ?
ਆ ਵੀ ਬੱਚਾ ਹੈ, ਇਹ ਬੱਕਰਾ ਹੈ।
ਠੀਕ ਹੈ ਜੀ, ਲਓ ਮਿੱਤਰੋ ਦੇਖ ਸਕਦੇ ਹੋ।
ਇਸਕਾ ਬੱਚਾ ਆ ਬੈਠਾ ਬੋਕਾ।
ਠੀਕ ਹੈ ਜੀ, ਤੇ ਆ ਵੱਡਾ ਬੱਕਰਾ ਆ ਗਿਆ ਨਾ ਜੀ?
ਹਾਂਜੀ।
ਠੀਕ ਹੈ ਜੀ, ਇਹ ਠਾਇਓ ਬਾਪੂ ਜੀ ਮਾੜਾ ਜਿਹਾ, ਇਹ ਵੀ ਦਿਖਾਉਣਾ ਤੁਹਾਨੂੰ। ਚਿੱਟੀਆਂ ਅੱਖਾਂ ਦੇ ਵਿੱਚ, ਨੱਕ ਨਕੌੜਾ, ਝਾਲਰ ਵਗੈਰਾ ਪੂਰੀ ਵਧੀਆ ਨਾ ਜੀ?
ਹਟ।
ਪੈਰ ਵੀ ਬਈ ਪੂਰੇ ਕਰੀਏ ਵਧੀਆ ਚੰਗੇ, ਟੈਸਟੀਕਲਾਂ ਦਾ ਵੀ ਚੰਗਾ ਹੈਗਾ, ਚਿੱਟੀਆਂ ਅੱਖਾਂ ਦੇ ਵਿੱਚ ਹੈਗਾ, ਕੰਨ ਕੁੰਨ ਦੇਖ ਸਕਦੇ ਹੋਗੇ।
ਸਾਰਾ ਕੁਝ ਦੇਖੋ ਜੀ। ਕਰੋ ਆ ਐ ਨਾ।
ਠੀਕ ਹੈ ਠੀਕ ਹੈ ਜੀ, ਮਤਲਬ ਕਹ ਲਈਏ ਸਾਈਨਿੰਗ ਸੂਨਿੰਗ ਪੂਰੀ ਹੈ ਨਾ ਜੀ?
ਹਾਂ ਹਾਂ ਜੀ।
ਠੀਕ ਹੈ ਜੀ। ਕੀ ਪਾਉਣਾ ਬਾਪੂ ਜੀ ਇਹਨੂੰ ਕਿ ਚਰਾ ਚਾਰ?
ਚਰਾਈ ਤੇ ਹੈ ਜੀ ਬਾਹਰ।
ਠੀਕ ਹੈ ਜੀ।
ਮੈਂ ਗਰੀਬ ਆਂਦਾ, ਮੇਰੇ ਕੋਲ ਐਡਾ ਕੋਈ ਉਹ ਨਹੀਂ ਹੈਗਾ।
ਠੀਕ ਹੈ।
ਬਾਹਰਲੀ ਬਾਹਰਲੀ ਚਰਾਈ ਦੀ ਹੈ।
ਸਾਰੇ ਬੱਚੇ ਜਿੰਨਾ ਠੀਕ।
ਸਭ ਟੋਟਲ।
ਠੀਕ ਹੈ ਜੀ, ਇਹ ਤਾਂ ਨਹੀਂ ਵੇਚਣਾ ਜੀ?
ਆਪਾਂ ਵਿੱਚ ਹੀ ਟਪਾ ਦਾਂਗੇ ਜੀ, ਆਪਣਾ ਵਿਕਦਾ ਦੇਖਿਆ ਆਪਾਂ ਨੇ ਕੀ ਕਰਨਾ ਫਿਰ, ਜੇ ਸਾਰੀ ਸੌਦਾ ਵੱਜਦਾ ਦੇਖਿਆ ਆਪਾਂ ਟਪਾ ਦਾਂਗੇ।
ਠੀਕ ਹੈ ਜੀ। ਸਾਰੇ ਵੱਡੀਆਂ ਬੱਕਰੀਆਂ ਕਿੰਨੀਆਂ ਨੇ ਜੀ?
ਵਿੱਚੇ ਵੱਡੀਆਂ ਵਿੱਚੇ ਛੋਟੀਆਂ, ਤੈਨੂੰ ਦੱਸਤਾ ਵੀ।
17 ਨਗ ਨੇ?
ਹਾਂ, 17 ਨਗ ਹੈ। ਮੇਰੇ।
17 ਨਗ ਨੇ। ਕੀ ਮੰਗਿਆ 17 ਨਗਾਂ ਦਾ?
ਮੈਂ ਮੰਗ ਰਿਹਾ ਜੀ 3.5 ਲੱਖ ਰੁਪਈਆ।
ਠੀਕ ਹੈ।
ਬਾਕੀ ਉਹ ਆਪ ਕਰ ਲੈਣਗੇ ਜਿਵੇਂ ਲੁੱਟ
ਠੀਕ ਆ। ਹੋ ਜਾਊਗਾ ਚੰਗਾ ਮਾਨਤਾ ਨਾ?
ਹਾਂ ਹਾਂ।
ਠੀਕ ਆ ਬਈ। ਲਓ ਮਿੱਤਰੋ, ਜੇ ਕਿਸੇ ਨੇ ਲੈਣੇ ਆ ਤਾਂ ਖਰੀਦ ਵੀ ਸਕਦੇ ਹੋਗੇ।
ਵਿੱਚ ਹੀ ਦਿਆਂਗੇ ਆਪਾਂ ਆ ਵੀ।
ਵਿੱਚ ਹੀ ਬੱਕਰਾ ਆ ਜਾਊਗਾ। ਠੀਕ ਹੈ ਜੀ। ਤਕਰੀਬਨ ਇਹ ਵੀ ਕਹਿ ਲਈਏ 50 ਤੋਂ ਉੱਪਰ ਉੱਪਰ ਦਾ ਇਹ ਉਹ ਕਹਿ ਲਈਏ weight ਇਹਦਾ ਹਨਾ ਹੋਊਗਾ ਬਾਪੂ ਜੀ? 70 ਕਿਲੋ ਨਾ weight?
ਵਾਧੇ ਵਾਧਾ ਜੀ ਆ, ਤੁਸੀਂ ਆਪ ਹੀ ਦੇਖ ਲਓ।
ਠੀਕ ਹੈ। ਨੱਕ ਨਕੋੜਾ ਬਈ ਪੂਰਾ ਚੰਗਾ ਹੈਗਾ, ਸਿੰਗ ਸੁੰਗ ਵੀ ਕੁੰਡੇ ਸਿੰਗਾਂ 'ਚ ਹੈ। ਝਾਲਰ ਦੇਖੋ ਬਈ, ਝਾਲਰ ਵੀ ਪੂਰੀ ਵਧੀਆ ਹੈਗੀ। ਤੇ ਜੇ ਕੱਲਾ ਲੈਣਾ ਹੋਵੇ ਇਹਦਾ ਜੀ?
ਕੱਲੇ ਦਾ 1,25,000 ਹੈ ਜੀ।
1,25,000। ਠੀਕ ਹੈ। ਮੋਬਾਈਲ ਨੰਬਰ ਹੈਗਾ ਬਾਪੂ ਜੀ ਆਪਣਾ?
ਮੋਬਾਈਲ ਨੰਬਰ ਉਹ ਮੁੰਡਾ ਵਗ ਗਿਆ ਹੋਇਆ ਹੈਗਾ ਤਾਂ ਆਪਣੇ ਕੋਲੇ ਹੁਣ।
ਠੀਕ।
ਨਹੀਂ ਹੈਗਾ।
ਠੀਕ ਹੈ ਜੀ। ਲੈ ਮਿੱਤਰ, ਮੋਬਾਈਲ ਨੰਬਰ ਆਪਾਂ ਬਾਪੂ ਜੀ ਦਾ ਦੇ ਦਾਂਗੇ।
ਉਹ ਬਾਈ ਕੋਲੇ ਹੈਗਾ ਉੱਥੇ।
ਠੀਕ ਆ, ਜੇ ਕਮੈਂਟ ਕਰ ਦਿਓ ਤੁਹਾਨੂੰ।
ਅੱਜ ਵੀ ਤੜਕੀ ਕਰਕੇ ਤੁਰਿਆ ਮੈਂ।
ਠੀਕ ਆ ਜੀ। ਤਾਂ ਮਿੱਤਰ, ਬੱਕਰੀਆਂ ਸਾਰੀਆਂ ਤਕਰੀਬਨ ਚੰਗੀਆਂ ਨੇਗੀਆਂ, ਵਧੀਆ ਕੁਆਲਿਟੀ ਚ ਨੇਗੇ। ਜੇ ਕਿਸੇ ਵੀਰ ਨੇ ਖਰੀਦਣੀਆਂ ਨੇਗੀਆਂ ਤਾਂ ਬਾਪੂ ਜੀ ਦਾ ਨੰਬਰ ਸਕਰੀਨ ਤੇ ਆ ਤੇ Ralli Bakra Mandi ਆ। ਕਹਿ ਦਿਓ ਬਾਪੂ ਜੀ ਵੀ Ralli Bakra Mandi ਤੇ ਪਹੁੰਚਿਆ ਕਰੋ।
ਹਾਂ ਜੀ, ਮੈਂ ਤਾਂ ਆਪ ਕਹਿੰਦਾ, ਮੇਰੇ ਨਾਲ ਹੀ ਆਏ ਨਹੀਂ ਮੁੰਡੇ, ਮੇਰੇ ਪਿੰਡ ਤੋਂ ਤਿੰਨ ਆ ਰਹੇ ਨੇ। ਮੇਰੇ ਨਾਲ।
ਠੀਕ ਆ। ਠੀਕ ਆ ਜੀ।
ਪਹਿਲਾਂ ਵੀ ਆਇਆ ਸੀ ਮੈਂ ਉਦੋਂ, ਮੇਰੀ ਮੋਬਾਈਲ ਡਿੱਗੀ ਦੀ।
ਤੇ ਅੱਛਾ।
ਹਾਂਜੀ।
ਠੀਕ ਹੈ, ਪਹਿਲਾਂ ਵੀ ਆਏ ਸੀ?
ਹਾਂ, ਪਹਿਲਾਂ ਵੀ ਆ ਕੇ ਗਿਆ।
ਠੀਕ ਹੈ। ਹੁਣ ਕਾਹਦੇ ਲੈ ਕੇ ਜਾਓਗੇ ਬੱਕਰੀਆਂ ਜੀ?
ਤੋਰ ਕੇ ਲਿਜਾਊਂ।
ਤੋਰ ਕੇ ਲੈ ਜਾਏਂਗੇ?
ਹਾਂਜੀ।
ਠੀਕ ਹੈ, 17-18 ਕਿਲੋਮੀਟਰ ਦੂਰ ਤੁਰ ਕੇ ਫੇਰ ਜਾਣਾ।
ਹਾਂ।
ਠੀਕ ਹੈ। ਲੈ ਮਿੱਤਰੋ, ਬਾਪੂ ਜੀ 17 ਕਿਲੋਮੀਟਰ ਦੂਰ ਤੁਰ ਕੇ ਆਏ ਸੀਗੇ, 17 ਕਿਲੋਮੀਟਰ ਦੂਰ ਹੀ ਤੁਰ ਕੇ ਜਾਣਾਗਾ, ਟੋਟਲ ਹੋ ਗਿਆ 34 ਕਿਲੋਮੀਟਰ ਦੂਰ। ਅੱਜ ਕੱਲ੍ਹ ਦੇ ਮੁੰਡੇ ਤਾਂ ਨਹੀਂ ਤੁਰਦੇ ਨਾ ਬਾਪੂ ਜੀ ਇੰਨਾ।
ਮਾ ਜੀ ਅਸੀਂ ਤਾਂ ਤੁਰਕੀ ਆਏ ਆ, ਤੁਰਕੀ ਜਾਵਾਂਗੇ। ਜੇ ਹੁਣ ਲੌਂਗੋ ਵਾਲੇ ਜਾਂਦੇ, ਆਪਣਾ ਇੱਧਰ ਦੂਜੀ ਤੁੰਗ ਵਾਲੇ ਜਾਂਦੇ, ਉੱਥੇ ਤਾਂ ਸਾਧਨ ਕਰਾਂਦੇ ਹੁਣ ਆ ਕਿੰਨੀ ਕੁ ਬਾਟ ਹੈ, 2 ਘੰਟੇ ਆਣਗੇ ਲੱਗੇ ਆ, 2 ਜਾਣਗੇ ਲੱਗ ਜਾਣਗੇ।
ਹਾਂਜੀ, ਠੀਕ ਹੈ।
ਨਾਲੇ ਆਪਦੇ ਪਸ਼ੂ ਚਰਦੇ ਜਾਣਗੇ।
ਨਾਲੇ ਪਸ਼ੂ ਚਰਦੇ ਜਾਣਗੇ ਨਾ ਜੀ।
ਹਾਂਜੀ।
ਠੀਕ ਹੈ ਜੀ, ਨਾਲੇ ਲੱਤਾਂ 'ਚ ਜਾਨ ਆ ਜੂਗੀ।
ਸਾਰਾ ਕੁਝ ਹੀ ਹੈ।
ਸਾਰਾ ਕੁਝ ਹੀ ਹੈਗਾ ਨਾ ਜੀ।
ਠੀਕ ਆ ਬਾਈ ਜੀ, ਬਾਕੀ ਵੀ ਕਿਵੇਂ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰਦੇ। ਠੀਕ ਆ ਬਾਪੂ ਜੀ, ਧੰਨਵਾਦ।
ਠੀਕ ਹੈ ਜੀ।